ਪਰ ਮੋਹਫਰ ਕਿਵੇਂ ਜਿੱਤਦਾ ਰਿਹਾ ਤੁਹਾਡੇ ਇੱਥੇ? ਮੈਂ ਮੋਹਫਰ ਬਾਰੇ ਹੋਰ ਤੁਹਾਡੇ ਪਿੰਡਾਂ ਦੇ ਗੱਲ ਸੁਣੀ, ਮੈਨੂੰ ਇੱਧਰ ਹੀ ਆ ਕੇ ਪਤਾ ਲੱਗਿਆ। ਉਹ ਮੈਂ ਯਾਰ ਬੰਦੇ 'ਚ ਕੋਈ ਕੁਆਲਿਟੀ ਨਹੀਂ, ਜਿੱਤ ਕਿਵੇਂ ਜਾਂਦਾ ਸੀ? ਉਹ ਕਹਿੰਦੇ ਬਾਈ ਉਹ ਹੋਰੋਂ ਕਰਦਾ ਸੀ। ਦੇਖਦਾ ਵੀ ਚਾਰ ਪੰਜ ਬੰਦੇ ਬੈਠੇ ਆ ਕਦੇ ਮੋਟਰ ਤੇ, ਆਥਣ ਦਾ ਵੇਲਾ ਹੈ। ਗੱਡੀ ਦੇ ਬ੍ਰੇਕ ਮਾਰਦਾ, ਰੋਕਦਾ, ਉਹਨਾਂ ਕੋਲੇ ਜਾਂਦਾ ਵੀ ਲਿਆਓ ਯਾਰ, ਜੇ ਘਰ ਦੀ ਕੱਢੀ ਹੈਗੀ ਤਾਂ ਲਿਆਓ, ਪੀਨੇ ਆ ਘੁੱਟ। ਕਹਿੰਦੇ ਉੱਥੇ ਉਹ ਕੱਢ ਲੈਂਦੇ ਬੰਦੇ, ਪਈ ਹੁੰਦੀ ਆ ਕੋਠੇ 'ਚ ਹੱਥ ਨੇ। ਕਹਿੰਦੇ ਉਹ ਪੈਗ ਲਾ ਕੇ ਦੋ ਤੁਰ ਜਾਂਦਾ, ਉਹ ਚਾਰ ਪੰਜ ਬੰਦੇ ਉਹੀ ਗਲਾਸ 4-5 ਮਹੀਨੇ ਧੋਂਦੇ ਹੀ ਨਹੀਂ ਸੀ ਵੀ ਮੋਹਫਰ ਪੀ ਕੇ ਗਿਆ, ਉਹ ਐਂ ਜਿੱਤੀ ਗਿਆ। ਅਸੀਂ ਬੰਦਾ ਚੁਣਨ ਵੇਲੇ, ਸਰਪੰਚ, ਮੈਂਬਰ, ਐਮਐਲਏ, ਐਮਪੀ ਚੁਣਨ ਵੇਲੇ ਉਹਦੀ ਸੋਚ, ਉਹਦੀ ਵਿਚਾਰਧਾਰਾ, ਉਹਦੀ ਸਮਝ ਦੇਖੀ ਹੈ? ਨਹੀਂ। ਬੀਬਾ ਆਈ ਕਿ ਨਹੀਂ ਆਈ ਪਿੰਡ 'ਚ? ਆਊਗੀ, ਉਹਦੇ ਪੁੱਛ ਲਿਓ ਬਾਈ। 15 ਸਾਲ ਐਮਪੀ ਰਹੇਗੀ, ਪੁੱਛ ਲਓ ਵੀ ਕਾਲੇ ਕਾਨੂੰਨਾਂ ਦੇ ਖਿਲਾਫ ਕੀ ਕਹਿੰਦੇ ਸੀਗੇ ਬੀਬਾ ਵੀ, ਸੁਖਬੀਰ ਸਿੰਘ, ਪ੍ਰਕਾਸ਼ ਸਿੰਘ ਵੀ ਕਾਨੂੰਨ ਬਹੁਤ ਚੰਗੇ ਆ। ਪਤਾ ਲੱਗਾ ਲੋਕਾਂ ਨੇ ਪਿੰਡ 'ਚ ਨਹੀਂ ਵੜਨ ਦੇਣੇ, ਕਹਿੰਦੇ ਮਾੜੇ ਆ, ਗੱਠਜੋੜ ਤੋੜਤਾ। ਗੱਠਜੋੜ ਟੁੱਟਿਆ ਟੱਟਿਆ ਨਹੀਂ, ਅੰਦਰੋਂ ਇਕੱਠੇ ਹੀ ਆ। ਅਜੀਤ ਮਹਿੰਦਰ ਸਿੱਧੂ ਸਮਝੌਤੇ 'ਚ ਲਿਆਂਦਾ ਗਿਆ। ਪਹਿਲਾਂ ਰਾਜੇ ਵੜਿੰਗ ਦੇ ਘਰ ਵਾਲੀ ਫਿਰਦੀ ਰਹੀ, ਡੇਢ ਮਹੀਨਾ ਪ੍ਰਚਾਰ ਕਰਦੀ, ਉਹ ਪਿੱਛੇ ਕਰ ਲਈ ਵੀ ਮਾੜਾ ਉਮੀਦਵਾਰ ਦਿਓ ਇਹਦੇ ਖਿਲਾਫ। ਫਿਰ ਆ ਮਲੂਕੇ ਦੀ ਨੂੰਹ ਬੀਜੇਪੀ 'ਚ ਭੇਜਤੀ। ਪਤਾ ਸੀ ਵੀ ਜੇ ਸਰੂਪ ਸਿੰਗਲਾ ਖੜਾ ਹੋ ਗਿਆ ਬਠਿੰਡੇ ਵਾਲਾ, ਉਹ ਹਿੰਦੂ ਚਿਹਰਾ ਵੱਧ ਵੋਟ ਲਊ ਬੀਜੇਪੀ ਦੀ, ਇਹ ਖੜੀ ਕਰ ਦਿਓ। ਜਮਾ ਅਖੀਰ ਤੇ ਐਲਾਨ ਕੀਤਾ ਬੀਬਾ ਨੇ ਵੀ ਆ ਗਈ ਮੈਂ, ਹੁਣ ਖੜੀ ਹੋ ਗਈ। ਪਤਾ ਸੀ ਵੀ ਜੇ ਮੂਸੇ ਦਾ ਪਿਓ ਖੜਾ ਹੋ ਗਿਆ ਫਿਰ ਲੜਦੀ ਸੀ ਇੱਥੋਂ, ਫਿਰ ਲੜਦੀ ਜਾ ਕੇ ਫਿਰੋਜ਼ਪੁਰੋਂ ਜਾਂ ਕਿਤੇ ਹੋਰ ਤੋਂ। ਆ ਮੁੰਡਾ ਅੰਮ੍ਰਿਤਪਾਲ ਆਇਆ, 8 ਮਹੀਨਿਆਂ ਦੇ ਵਿੱਚ ਉਸ ਨੌਜਵਾਨ ਨੇ ਹਜ਼ਾਰਾਂ ਮੁੰਡੇ ਚਿੱਟਾ ਛੁਡਾਤੇ, ਪੱਗਾਂ ਬੰਨ੍ਹਾਤੀਆਂ, ਗਾਤਰੇ ਪਵਾ ਤੇ ਸਿੱਖੀ ਨਾਲ ਜੋੜਤੇ। ਸਾਡੇ ਉਹਨੂੰ ਵੀ ਕਹੀ ਗਏ, ਏਜੰਸੀਆਂ ਦਾ ਬੰਦਾ, ਬੀਜੇਪੀ ਦਾ ਬੰਦਾ, ਅੱਗ ਲਵਾ ਦੂ, ਮਰਵਾ ਦੂ। ਉਹ ਐਨਐਸਏ ਲਾ ਕੇ ਅੰਦਰ ਚੱਕ ਕੇ ਸੁੱਟਤਾ। ਉਹਦੀ ਮਾਂ ਵਿਚਾਰੀ ਤੁਰੀ ਇੱਕ ਦਿਨ ਅੰਮ੍ਰਿਤਸਰੋਂ, ਦਮਦਮਾ ਸਾਹਿਬ ਆਉਣਾ ਸੀਗਾ, ਇੱਥੋਂ ਤੁਰਨਾ ਸੀਗਾ ਵਿਸਾਖੀ ਤੇ, ਉਹ ਚੱਕ ਕੇ ਅੰਦਰ ਦੇਤੀ, 8 ਦਿਨ ਬੰਦ ਰੱਖੀ। ਕੀ ਕਸੂਰ ਸੀ ਉਹਦੀ ਮਾਂ ਦਾ ਬਾਈ? ਕੀ ਅਸੀਂ ਬੋਲਾਂਗੇ ਕਿ ਕੁੰਡੇ ਲਾ ਕੇ ਘਰਾਂ 'ਚ ਬੈਠਾਂਗੇ? ਤੇ ਬੰਦੇ ਰਹਿ ਕਿੰਨੇ ਗਏ? ਗਿਣਤੀ ਦੇ ਬੰਦੇ ਆ। ਚੋਦੂ ਸਰਕਾਰ ਸਾਰਿਆਂ ਨੂੰ, ਕਿਸੇ ਨੂੰ ਮਰਵਾਊਗੀ ਕਿ ਉਹ ਜੇਲ੍ਹ 'ਚ ਬੰਦ ਕਰਾਊਗੀ? ਸਮਝਣ ਦੀ ਕੋਸ਼ਿਸ਼ ਕਰੋ ਬਾਈ, ਵਾਪਰ ਕੀ ਰਿਹਾ। ਸੋ ਪਿੰਡ ਵਾਲਿਓ, ਬੇਨਤੀ ਆ, ਚੰਗਾ ਲੱਗਿਆ ਸਾਥ ਦੇ ਦਿਓ, ਨਹੀਂ ਗੱਲਾਂ ਤੇ ਅਮਲ ਕਰ ਲਿਓ। ਮੈਂ ਕਈ ਸਾਲ ਦਾ ਤੁਰਿਆ, ਜ਼ਿੰਦਗੀ ਦੇ ਵਿੱਚ ਚੰਗੇ ਮਾੜੇ ਪੁੱਠੇ ਸਿੱਧੇ ਸਾਰੇ ਕੰਮ ਕੀਤੇ ਆ। ਜੇਲ੍ਹਾਂ, ਥਾਣੇ, ਕੋਰਟ ਕਚਹਿਰੀਆਂ, ਗੋਲੀਆਂ ਸਿਰ 'ਚ ਵੱਜੀ ਇੱਥੇ ਆ ਗਈ, ਰੀੜ੍ਹ ਦੀ ਹੱਡੀ ਕੋਲੇ ਵੱਜੀ ਇੱਥੇ ਨਿਕਲ ਗਈ, ਪੰਜ ਫੇਰ ਵੱਜੀਆਂ, ਤੁਹਾਡੇ 'ਚ ਖੜਾ। ਉਹ ਰੱਬ ਦੇ ਰੰਗ ਨੇ, ਨਹੀਂ ਹੁਣ ਨੂੰ ਕਹਾਣੀ ਖਤਮ ਹੁੰਦੀ।
ਇਸੇ ਕਰਕੇ ਸਮਝ ਨੂੰ ਲੈ ਕੇ ਤੁਰਿਆ ਵੀ ਲੱਖਾ ਸਿਆਂ ਹੁਣ ਨੂੰ ਤਾਂ ਗੱਲ ਕਿਤੇ ਦੀ ਕਿਤੇ ਭੁੱਲੇ ਹੁੰਦੇ ਲੋਕ। ਜੇ ਰੱਬ ਨੇ ਬਚਾਇਆ, ਦੋ ਵਾਰੀ ਮੌਤ ਬੜੀ ਨੇੜਿਓਂ ਤੱਕੀ ਐ ਖੜੀ ਵੀ ਆਹ ਖੜੀ ਐ ਮੌਤ। ਮੈਂ ਜ਼ਿੰਦਗੀ ਦਾ ਫਲਸਫਾ, ਜ਼ਿੰਦਗੀ ਦਾ ਸਿਧਾਂਤ ਇੱਕੋ ਹੀ ਮੰਨਦਾ ਵੀ ਲੱਖਾ ਸਿਆਂ, ਜਿਹੜੀ ਤੇਰੀ ਇਹ ਧਰਤੀ ਆ, ਤੇਰੀ ਬੋਲੀ ਆ, ਤੇਰੇ ਪਾਣੀ ਆ, ਤੇਰੀ ਵਿਰਾਸਤ ਆ, ਤੇਰੇ ਪੁਰਖਿਆਂ ਨੇ, ਤੇਰੇ ਵੱਡ ਵਡੇਰਿਆਂ ਨੇ ਖੂਨ ਡੋਲ੍ਹ ਕੇ ਇਤਿਹਾਸ ਸਿਰਜਿਆ, ਤੈਨੂੰ ਸੰਭਾ ਕੇ ਗਏ ਆ, ਤੇ ਤੇਰਾ ਫਰਜ਼ ਇੰਨਾ ਬਣਦਾ ਇਹ ਵਿਰਾਸਤ ਨੂੰ ਅੱਗੇ ਸੰਭਾ ਕੇ ਜਾਣਾ। ਬੀਬਾ ਆਈ ਕਿ ਨਹੀਂ ਆਈ ਪਿੰਡ 'ਚ? ਆਊਗੀ, ਉਹਦੇ ਪੁੱਛ ਲਿਓ ਬਾਈ, 15 ਸਾਲ ਐਮਪੀ ਰਹਿ ਗਈ, ਪੁੱਛ ਲਓ ਵੀ ਕਾਲੇ ਕਾਨੂੰਨਾਂ ਦੇ ਖਿਲਾਫ ਕੀ ਕਹਿੰਦੇ ਸੀਗੇ ਬੀਬਾ ਵੀ, ਸੁਖਬੀਰ ਸਿੰਘ, ਪ੍ਰਕਾਸ਼ ਸਿੰਘ ਵੀ ਕਾਨੂੰਨ ਬਹੁਤ ਚੰਗੇ ਆ। ਪਤਾ ਲੱਗਾ ਲੋਕਾਂ ਨੇ ਪਿੰਡ 'ਚ ਨਹੀਂ ਵੜਨ ਦੇਣੇ, ਕਹਿੰਦੇ ਮਾੜੇ ਆ, ਗੱਠਜੋੜ ਤੋੜਤਾ। ਗੱਠਜੋੜ ਟੁੱਟਿਆ ਟੱਟਿਆ ਨਹੀਂ, ਅੰਦਰੋਂ ਇਕੱਠੇ ਹੀ ਆ। ਅਜੀਤ ਮਹਿੰਦਰ ਸਿੱਧੂ ਸਮਝੌਤੇ 'ਚ ਲਿਆਂਦਾ ਗਿਆ। ਪਹਿਲਾਂ ਰਾਜੇ ਵੜਿੰਗ ਦੇ ਘਰ ਵਾਲੀ ਫਿਰਦੀ ਰਹੀ, ਡੇਢ ਮਹੀਨਾ ਪ੍ਰਚਾਰ ਕਰਦੀ, ਉਹ ਪਿੱਛੇ ਕਰ ਲਈ ਵੀ ਮਾੜਾ ਉਮੀਦਵਾਰ ਦਿਓ ਇਹਦੇ ਖਿਲਾਫ। ਫਿਰ ਆ ਮਲੂਕੇ ਦੀ ਨੂੰਹ ਬੀਜੇਪੀ 'ਚ ਭੇਜਤੀ। ਪਤਾ ਸੀ ਵੀ ਜੇ ਸਰੂਪ ਸਿੰਗਲਾ ਖੜਾ ਹੋ ਗਿਆ ਬਠਿੰਡੇ ਵਾਲਾ, ਉਹ ਹਿੰਦੂ ਚਿਹਰਾ ਵੱਧ ਵੋਟ ਲਊ ਬੀਜੇਪੀ ਦੀ, ਇਹ ਖੜੀ ਕਰ ਦਿਓ। ਜਮਾਂ ਅਖੀਰ ਤੇ ਐਲਾਨ ਕੀਤਾ ਬੀਬਾ ਨੇ ਵੀ ਆ ਗਈ ਮੈਂ, ਹੁਣ ਖੜੀ ਹੋ ਗਈ। ਪਤਾ ਸੀ ਵੀ ਜੇ ਮੂਸੇ ਦਾ ਪਿਓ ਖੜਾ ਹੋ ਗਿਆ ਫਿਰ ਲੜਦੀ ਸੀ ਇੱਥੋਂ, ਫਿਰ ਲੜਦੀ ਜਾ ਕੇ ਫਿਰੋਜ਼ਪੁਰੋਂ ਜਾਂ ਕਿਤੇ ਹੋਰ ਤੋਂ। ਤੁਹਾਡੀ ਜਿਹੜੀ ਵੀ ਵੋਟ ਪਊਗੀ ਇੱਥੋਂ ਬਾਦਲਾਂ ਨੂੰ, ਸਿੱਧੀ ਬੀਜੇਪੀ ਨੂੰ ਜਾਣੀ ਹੈ। ਆ ਮਗਰੋਂ ਫਿਰ ਇਕੱਠੇ ਹੋ ਜਾਣਗੇ।
ਇਹ ਤਾਂ ਜੋ ਜਿੱਤ ਗਏ ਐਮਪੀ, ਵੋਟ ਉਹਨਾਂ ਨੂੰ ਪਾਉਣੀ ਉਹਨੇ ਤਾਂ।
ਪਹਿਲਾਂ ਵੀ ਪਾਈ ਹੈ।
ਪਹਿਲਾਂ ਹੀ ਪਾਈ ਹੈ। ਹੁਣ ਵੀ ਉਹਨਾਂ ਨੂੰ ਪਾਉਣਗੇ ਉਹਦਾ।
ਤਾਂ ਤਿੰਨ ਵਾਰੀ ਬਣ ਗਏ ਇੱਥੇ ਸਾਡੇ
ਤਿੰਨ ਵਾਰੀ ਬੀਜੇਪੀ ਨੂੰ।
ਇਨਕਲਾਬ ਵਾਲੇ ਆ ਗਏ। ਹੈਂ?
ਅਜੇ ਤਾਂ ਲੱਖਾ ਸਾਹਿਬ ਤੇਰੀ ਪਹਿਲ ਹੈ।
ਮੋਹਫਰ ਕਿਵੇਂ ਜਿੱਤਦਾ ਰਿਹਾ ਤੁਹਾਡੇ ਇੱਥੇ? ਮੈਂ ਮੋਹਫਰ ਬਾਰੇ ਹੋਰ ਤੁਹਾਡੇ ਪਿੰਡਾਂ ਦੇ ਗੱਲ ਸੁਣੀ, ਮੈਨੂੰ ਇੱਧਰ ਹੀ ਆ ਕੇ ਪਤਾ ਲੱਗਿਆ। ਉਹ ਮੈਂ ਯਾਰ ਬੰਦੇ 'ਚ ਕੋਈ ਕੁਆਲਿਟੀ ਨਹੀਂ, ਜਿੱਤ ਕਿਵੇਂ ਜਾਂਦਾ ਸੀ? ਉਹ ਕਹਿੰਦੇ ਬਾਈ ਉਹ ਹੋਰੋਂ ਕਰਦਾ ਸੀ। ਦੇਖਦਾ ਵੀ ਚਾਰ ਪੰਜ ਬੰਦੇ ਬੈਠੇ ਆ ਕਦੇ ਮੋਟਰ ਤੇ, ਆਥਣ ਦਾ ਵੇਲਾ ਹੈ। ਗੱਡੀ ਦੇ ਬ੍ਰੇਕ ਮਾਰਦਾ, ਰੋਕਦਾ, ਉਹਨਾਂ ਕੋਲੇ ਜਾਂਦਾ ਵੀ ਲਿਆਓ ਯਾਰ, ਜੇ ਘਰ ਦੀ ਕੱਢੀ ਹੈਗੀ ਤਾਂ ਲਿਆਓ, ਪੀਨੇ ਆ ਘੁੱਟ। ਕਹਿੰਦੇ ਉੱਥੇ ਉਹ ਕੱਢ ਲੈਂਦੇ ਬੰਦੇ, ਪਈ ਹੁੰਦੀ ਆ ਕੋਠੇ 'ਚ ਹੱਥ ਨੇ। ਕਹਿੰਦੇ ਉਹ ਪੈਗ ਲਾ ਕੇ ਦੋ ਤੁਰ ਜਾਂਦਾ, ਉਹ ਚਾਰ ਪੰਜ ਬੰਦੇ ਉਹੀ ਗਲਾਸ 4-5 ਮਹੀਨੇ ਧੋਂਦੇ ਹੀ ਨਹੀਂ ਸੀ ਵੀ ਮੋਹਫਰ ਪੀ ਕੇ ਗਿਆ, ਉਹ ਐਂ ਜਿੱਤੀ ਗਿਆ। ਅਸੀਂ ਬੰਦਾ ਚੁਣਨ ਵੇਲੇ, ਸਰਪੰਚ, ਮੈਂਬਰ, ਐਮਐਲਏ, ਐਮਪੀ ਚੁਣਨ ਵੇਲੇ ਉਹਦੀ ਸੋਚ, ਉਹਦੀ ਵਿਚਾਰਧਾਰਾ, ਉਹਦੀ ਸਮਝ ਦੇਖੀ ਹੈ? ਨਹੀਂ। ਭੋਗ ਤੇ ਆ ਗਿਆ, ਮੱਥਾ ਟੇਕ ਗਿਆ, ਖੁਸ਼ ਹੈ। ਵਿਆਹ ਤੇ ਆ ਗਿਆ, ਖੁਸ਼ ਹੈ। ਫੋਟੋ ਲਾ ਗਿਆ, ਖੁਸ਼ ਹੈ। ਨਾਲ ਬਹਿ ਕੇ ਖਾ ਪੀ ਗਿਆ, ਖੁਸ਼ ਹੈ। ਅਸੀਂ ਐਂ ਬੰਦਾ ਚੁਣਦੇ ਹਾਂ। ਇਸੇ ਕਰਕੇ ਚੰਗੇ ਬੰਦੇ ਚੁਣੇ ਨਹੀਂ ਜਾਂਦੇ ਬਈ, ਬੰਦੇ ਮਾੜੇ ਚੁਣੇ ਜਾਂਦੇ ਆ। ਇਨਕਲਾਬੀਆਂ ਨੂੰ ਵੀ ਪੁੱਛ ਲਓ, ਆਉਣਗੇ ਤੁਹਾਡੇ ਕੋਲੇ। ਮੈਂ ਕਹਿੰਦਾ ਭਗਵੰਤ ਮਾਨ ਕੱਲਾ ਚਿੱਟਾ ਹੀ ਬੰਦ ਕਰ ਦਿੰਦਾ, ਇੰਨੇ ਬਹੁਤ ਸੀ।
15 ਮੁੰਡੇ ਮਰਦੇ ਆ ਰੋਜ਼ ਬਾਈ ਟੀਕਾ ਲਾ ਕੇ। ਮੈਂ ਕੱਟਿਆਂ ਵਾਲੀ ਪਿੰਡ ਗਿਆ ਮਲੋਟ ਕੋਲੇ, ਸਰਪੰਚ ਨੇ ਦੱਸਿਆ, ਕਹਿੰਦਾ ਬਾਈ ਸਾਡੇ ਪਿੰਡ 28 ਮੁੰਡੇ ਮਰ ਗਏ ਚਿੱਟੇ ਨਾਲ, 28 ਮੁੰਡੇ। ਤੇ ਬੰਦਾ ਤਾਂ ਇੱਕ ਮਰ ਜੇ ਨੌਜਵਾਨ ਯਾਰ, ਉਹਦਾ ਘਾਟਾ ਨਹੀਂ ਪੂਰਾ, 28 28 ਮੁੰਡੇ ਮਰਨੇ ਬਾਈ, ਕਮਾਲ ਦੀ ਗੱਲ ਆ ਯਾਰ। ਪਿੰਡਾਂ ਦੇ ਪਿੰਡ ਵਿਹਲੇ ਹੋਈ ਜਾਂਦੇ ਆ, ਪਰ ਕੋਈ ਪਰਵਾਹ ਨਹੀਂ। ਅੱਜ ਵੀ ਉਹੀ ਚੁਟਕਲੇ, ਉਹੀ ਮਸਕਰੀਆਂ, ਉਹੀ ਕਹਾਣੀਆਂ ਆ। ਕੱਲ ਪਰਸੋਂ ਫਿਰ ਬੋਲੀ ਜਾਂਦਾ ਸੀ ਵੀ ਸੁਖਬੀਰ ਗਿਆ ਕਿਸੇ ਦੇ ਕੋਲੇ, ਕਹਿੰਦਾ ਤੁਸੀਂ ਗੰਨੇ ਕਿਵੇਂ ਬੀਜਦੇ ਹੋ, ਗੁੜ ਦੀਆਂ ਡਲੀਆਂ ਬੀਜਦੇ ਹੁੰਦੇ ਹੋ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।